ਐਡਾ ਵੱਡਾ ਇਵੈਂਟ ਔਰ ਇੰਨੇ ਵਧੀਆ ਤਰੀਕੇ ਨਾਲ ਜਿਹੜਾ ਇਹ ਪਰਫਾਰਮ ਕੀਤਾ ਹੈ ਔਰ ਹਰੇਕ ਬੰਦੇ ਦਾ ਇੰਨਾ ਮਨ ਲਗਾਈ ਰੱਖਿਆ ਕਿ ਕਿਸੇ ਨੂੰ ਕੋਈ ਨੁਕਸ ਨਹੀਂ ਲੱਭਿਆ। ਹਮੇਸ਼ਾ ਹਰੇਕ ਨੇ ਇਹੀ ਕਿਹਾ ਕਿ ਇਸ ਤਰ੍ਹਾਂ ਦਾ ਫੰਕਸ਼ਨ ਬੜਾ ਘੱਟ ਦੇਖਣ ਨੂੰ ਮਿਲਦਾ। ਇਹ ਸਾਰੇ ਗੱਲ ਦਾ ਸ਼੍ਰੇਅ ਇਸ ਸਕੂਲ ਦੇ ਟੀਚਰਾਂ ਨੂੰ, ਉਹਨਾਂ ਦੇ ਮਾਂ-ਬਾਪ ਨੂੰ ਔਰ ਇਸ ਸੰਸਥਾ ਨੂੰ ਜਾਂਦਾ ਹੈ, ਜਿਨ੍ਹਾਂ ਨੇ ਇੰਨੀ ਮਿਹਨਤ ਨਾਲ, ਲਗਨ ਨਾਲ ਇਹ ਕੰਮ ਕਰਵਾਇਆ। ਮੈਂ ਇਸ ਨੂੰ ਆਪਣੀ ਮੈਨੇਜਮੈਂਟ ਦੀ ਤਰਫੋਂ ਤੁਹਾਡਾ ਸਾਰਿਆਂ ਦਾ ਬਹੁਤ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਔਰ ਮੇਰੇ ਕੋਲੇ ਇੰਨੇ ਸ਼ਬਦ ਨਹੀਂ ਹੈ ਜਿਨ੍ਹਾਂ ਨਾਲ ਮੈਂ ਤੁਹਾਡਾ ਸ਼ੁਕਰੀਆ ਕਰ ਸਕਾਂ।
PB 26 news ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਪ੍ਰਿੰਸੀਪਲ ਸਾਹਿਬ, ਢੰਡ ਸਾਹਿਬ, ਸਾਰੇ ਚਿਹਰੇ ਜਾਣੇ ਪਛਾਣੇ, 20-20 ਪਰਸਨੈਲਿਟੀਆਂ ਇੱਥੇ ਪਹੁੰਚੀਆਂ ਨੇ ਉਚੇਚੇ ਤੌਰ ਤੇ। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਅੱਜ ਦੇ ਇਸ ਪ੍ਰੋਗਰਾਮ ਬਾਰੇ ਤੁਹਾਡੇ ਵੱਲੋਂ ਢੰਡ ਸਾਹਿਬ ਕੀ ਹੈ?
ਅਸੀਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਕਿ ਤੁਸੀਂ ਸਾਡੇ ਇਸ ਇਵੈਂਟ ਨੂੰ ਇੱਥੇ ਕਵਰ ਕੀਤਾ ਔਰ ਸਾਡੀ ਇਹ ਆਵਾਜ਼ ਸਕੂਲ ਦੀ ਜਿਤਨੀ ਵੀ ਉੱਨਤੀ ਹੈ ਜਾਂ ਜੋ ਤੁਸੀਂ ਦੇਖਦੇ ਹੋ ਕਿ ਸਕੂਲ ਦੇ ਬੱਚੇ ਕਿਸ ਤਰ੍ਹਾਂ ਪਰਫਾਰਮ ਕਰਦੇ ਨੇ, ਕੀ ਮਾਂ-ਬਾਪ ਨੇ ਇੱਥੇ ਸਾਡੇ 'ਤੇ ਭਰੋਸਾ ਕੀਤਾ, ਕੀ ਸਾਡੇ ਟੀਚਰਾਂ ਨੇ ਉਹਨਾਂ ਨੂੰ ਸਿੱਖਿਆ ਦਿੱਤੀ ਔਰ ਉਹਨਾਂ ਨੂੰ ਸਿਖਾਇਆ, ਇਹ ਤੁਹਾਡੇ ਰਾਹੀਂ ਸਾਡੇ ਇਸ, ਨਾ ਕਿ ਸਾਡੇ ਇਸ ਬੱਚਿਆਂ ਦੇ ਮਾਂ-ਬਾਪ ਨੂੰ ਬਲਕਿ ਸਾਰੇ ਸ਼ਹਿਰ ਨੂੰ ਇਹ ਨਾ ਸੁਨੇਹਾ ਜਾਊਗਾ। ਔਰ ਤੁਸੀਂ, ਮੈਨੂੰ ਲੱਗਦਾ ਹੈ ਕਿ ਤੁਹਾਨੂੰ ਸਾਰਿਆਂ ਨੂੰ ਕੋਈ ਕਿਸੇ ਕਿਸਮ ਦੀ ਵੀ ਇਹ ਗੱਲ ਨਹੀਂ ਲੱਗੀ ਹੋਣੀ ਕਿ ਬੱਚਿਆਂ ਨੂੰ ਸਿੱਖਣ 'ਚ ਜਾਂ ਸਿਖਾਉਣ 'ਚ ਕਿਸੇ ਕਿਸਮ ਦੀ ਕੋਈ ਕਮੀ ਰਹੀ ਹੈ। ਜੇ ਕੋਈ ਕਮੀ ਕਿਸੇ ਨੂੰ, ਮਤਲਬ ਸੁਝਾਅ ਹੁੰਦੇ ਆ, ਕਈ ਵਾਰੀ ਕਮੀ ਨਹੀਂ ਵੀ ਹੁੰਦੀ। ਜੇ ਕੋਈ ਸੁਝਾਅ ਕੋਈ ਦੇਣਾ ਚਾਹੁੰਦਾ ਤਾਂ ਅਸੀਂ ਉਹਨੂੰ ਬੜੇ ਸਿਰ ਖਿੜੇ ਮੱਥੇ ਹੱਥ ਲੈਂਦੇ ਹਾਂ ਅਤੇ ਉਸ ਹਰ ਚੀਜ਼ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਹ ਇੱਕ ਖੰਨਾ ਐਜੂਕੇਸ਼ਨ ਟਰਸਟ ਦਾ ਸਕੂਲ ਹੈ। ਲਾਲਾ ਸਰਕਾਰੂਮਲ ਸਕੂਲ ਵੀ, ਪੰਡਿਤ ਰਮੇਸ਼ ਚੰਦਰ ਸਕੂਲ ਵੀ। ਇਹ ਜਿਹੜਾ ਫੰਕਸ਼ਨ ਸੀਗਾ, ਇਹ ਬਹੁਤ ਹੀ ਛੋਟੇ ਬੱਚਿਆਂ ਦਾ ਸੀ, ਕਿੰਡਰਗਾਰਟਨ ਦਾ, ਛੋਟੇ ਬੱਚਿਆਂ ਦਾ, ਜਿਨ੍ਹਾਂ ਨੇ ਨਾ ਪ੍ਰੀ ਨਰਸਰੀ, ਸੰਸਕਾਰ ਨਰਸਰੀ ਔਰ KG ਦੇ ਸਕੂਲ ਦੇ ਬੱਚੇ ਆ, ਉਹਨਾਂ ਦਾ ਫੰਕਸ਼ਨ ਸੀ। ਐਡਾ ਛੋਟੇ ਬੱਚਿਆਂ ਦਾ ਫੰਕਸ਼ਨ ਔਰ ਉਹਨਾਂ ਨੂੰ ਇਸ ਤਰ੍ਹਾਂ ਸਿਖਾਉਣਾ, ਮੈਨੇਜ ਕਰਨਾ, ਮਤਲਬ ਮਾਂ-ਬਾਪ ਨੂੰ ਵੀ ਇਹ ਖੁਸ਼ੀ ਹੋਊਗੀ ਅਤੇ ਸਕੂਲ ਨੂੰ ਤਾਂ ਖੁਸ਼ੀ ਹੁੰਦੀ ਹੈ ਕਿ ਅਸੀਂ ਜਿਸ ਸਕੂਲ 'ਚੋਂ ਬੱਚੇ ਪੜ੍ਹਨ ਆਏ ਨੇ, ਉਹਨਾਂ ਨੂੰ ਇੱਕ ਅੱਛੀ ਸਿੱਖਿਆ ਦੇ ਕੇ ਉਹਨਾਂ ਨੂੰ ਅੱਛੀ ਤਰ੍ਹਾਂ ਤਿਆਰ ਕਰਕੇ ਭੇਜਿਆ।
ਔਰ ਅਸੀਂ ਅੱਗੇ ਲਈ ਵੀ ਇਹ ਮਤਲਬ ਮਾਂ-ਬਾਪ ਨੂੰ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਮਤਲਬ ਦੱਸਣਾ ਚਾਹੁੰਦੇ ਹਾਂ ਕਿ ਇਸ ਸਕੂਲ 'ਤੇ ਜਿੰਨਾ ਭਰੋਸਾ ਕਰੋਗੇ, ਉਨਾ ਹੀ ਜ਼ਿਆਦਾ ਇਹ ਸਕੂਲ ਤੁਹਾਡੇ ਬੱਚਿਆਂ ਨੂੰ ਉੱਪਰ ਲੈ ਕੇ ਜਾਵੇਗਾ। ਅਸੀਂ ਉਹਨਾਂ ਦੀ ਭਵਿੱਖ ਲਈ, ਉਹਨਾਂ ਦੀ ਅੱਛੀ ਮਤਲਬ ਤਰੱਕੀ ਲਈ ਹਮੇਸ਼ਾ ਹੀ ਸਾਡੇ ਟੀਚਰ, ਸਾਡੀ ਮੈਨੇਜਮੈਂਟ, ਸਾਡੇ ਪ੍ਰਿੰਸੀਪਲਸ ਬਹੁਤ ਲਗਨ ਨਾਲ ਉਸ ਗੱਲ ਨੂੰ ਉੱਚਾ ਲੈ ਕੇ ਜਾਣ 'ਚ ਨਾਲ ਸਾਡਾ ਸਹਿਯੋਗ ਦੇ ਰਹੇ ਨੇ। ਮੈਂ ਤੁਹਾਡਾ ਸਾਰਿਆਂ ਦਾ ਇਸ ਗੱਲ ਨਾਲ ਬਹੁਤ ਧੰਨਵਾਦ ਕਰਦਾ।
ਦੀ ਗ੍ਰੈਜੂਏਸ਼ਨ ਸੈਰਾਮਨੀ 'ਚ ਜਿੰਨੇ ਵੀ ਸ਼ਹਿਰ ਦੇ ਐਮੀਨੈਂਟ ਪਰਸਨੈਲਿਟੀਜ਼ ਔਰ ਡਿਸਟਿੰਗੁਇਸ਼ਡ ਗੈਸਟ ਪਹੁੰਚੇ ਹੈ, ਮੈਂ ਉਹਨਾਂ ਦਾ ਹਾਰਦਿਕ ਧੰਨਵਾਦ ਕਰਨੀ ਹਾਂ ਕਿ ਉਹਨਾਂ ਨੇ ਆਪਣਾ ਇੰਨਾ ਪ੍ਰੀਸ਼ੀਅਸ ਟਾਈਮ ਕੱਢ ਕੇ ਸਾਡੇ ਬੱਚਿਆਂ ਦਾ ਪ੍ਰੋਗਰਾਮ ਦੇਖਿਆ ਔਰ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ।
ਮੈਡਮ ਜੀ, ਕਿੰਨਾ ਪ੍ਰੋਗਰਾਮ ਸੀ?
ਇਹ ਸਕੂਲ 2008 'ਚ ਸ਼ੁਰੂ ਹੋਇਆ ਸੀ, ਹੁਣ 2025 'ਚ ਇਹ 17ਵਾਂ ਪ੍ਰੋਗਰਾਮ ਸੀ, 17ਵੀਂ ਗ੍ਰੈਜੂਏਸ਼ਨ ਸੈਰਾਮਨੀ ਸੀ। ਔਰ 2008 ਵਿੱਚ ਅਸੀਂ ਤਕਰੀਬਨ 180 ਬੱਚਿਆਂ ਨਾਲ ਸਕੂਲ ਸ਼ੁਰੂ ਕੀਤਾ ਸੀ, ਸਿਰਫ ਕਿੰਡਰਗਾਰਟਨ ਤੱਕ, ਔਰ ਤਕਰੀਬਨ ਹੁਣ 680 ਬੱਚੇ ਇੱਥੇ ਪੜ੍ਹ ਰਹੇ ਹੈ, ਜਿਹਦੇ 'ਚੋਂ 240 ਬੱਚੇ ਗ੍ਰੈਜੂਏਟ ਹੋ ਰਹੇ ਹੈ, ਉਹ ਫਸਟ ਕਲਾਸ ਵਿੱਚ ਐਡਮਿਟ ਹੋ ਰਹੇ ਹੈ। ਤੇ ਹੁਣ ਇਹ ਸਕੂਲ ਦਿਨੋਂ ਦਿਨ ਪ੍ਰਗਤੀ ਕਰ ਰਿਹਾ। ਸਾਡੀ ਜਿਹੜੀ ਮੈਨੇਜਮੈਂਟ ਹੈ, ਉਹ ਬਹੁਤ ਜ਼ਿਆਦਾ ਕੋਆਪਰੇਟਿਵ ਹੈ। ਸਾਨੂੰ ਕੋਈ ਵੀ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਏ, ਉਹ ਬਿਨਾਂ ਕਿਸੇ ਹੈਜ਼ੀਟੇਸ਼ਨ ਦੇ, ਬਿਨਾਂ ਕਿਸੇ ਦੇਰੀ ਕੀਤੇ ਹੋਏ ਸਾਨੂੰ ਪ੍ਰੋਵਾਈਡ ਕਰਦੇ ਨੇ ਔਰ ਕਾਫੀ ਮੋਟੀਵੇਟ ਕਰਦੇ ਹਨ, ਜਿਸ ਨਾਲ ਅਸੀਂ ਆਪਣਾ ਕੰਮ, ਅਸੀਂ ਸਾਰੇ ਟੀਚਰਸ, ਮੇਰੀ ਟੀਮ, ਅਸੀਂ ਬਹੁਤ ਵਧੀਆ ਤਰੀਕੇ ਨਾਲ ਕਰ ਪਾਉਂਦੇ ਹਾਂ। ਤੇ ਮੈਂ ਉਹਨਾਂ ਦੀ ਵੀ ਹਾਰਦਿਕ ਧੰਨਵਾਦੀ ਹਾਂ ਔਰ ਸ਼ਹਿਰ ਵਾਸੀਆਂ ਦੀ ਔਰ ਸਾਡੇ ਪੇਰੈਂਟਸ, ਜਿਹੜਾ ਬਹੁਤ ਜ਼ਿਆਦਾ ਸਹਿਯੋਗ ਕਰਦੇ ਨੇ ਸਾਡੇ ਨਾਲ। ਜੋ ਵੀ ਅਸੀਂ ਉਹਨਾਂ ਨੂੰ ਐਕਟੀਵਿਟੀਜ਼ ਜਾਂ ਜੋ ਵੀ ਅਸੀਂ ਉਹਨਾਂ ਨੂੰ ਭੇਜਦੇ ਹਾਂ, ਉਹ ਪੂਰੀ ਸਮਝਦੇ ਨੇ ਔਰ ਸਾਡੇ ਨਾਲ ਕੋਆਪਰੇਟ ਕਰਦੇ ਹੈ। ਤੇ ਮੈਂ ਉਹਨਾਂ ਦੀ ਵੀ ਹਾਰਦਿਕ ਧੰਨਵਾਦੀ ਹਾਂ ਔਰ ਤੁਹਾਡੇ ਨਿਊਜ਼ ਚੈਨਲ ਦਾ, ਜੋ ਇਸ ਪ੍ਰੋਗਰਾਮ ਨੂੰ ਕਵਰ ਕਰ ਰਿਹਾ, ਉਹਨਾਂ ਦੇ ਤੇ ਅੰਤ 'ਚ ਬਹੁਤ ਧੰਨਵਾਦੀ ਹੈ ਹੀ। Thank you.